ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਾਮ ਖੋਰੀ ਦਾ ਰਿਕਾਰਡ ਤੋੜਨ ਵਾਲੇ ਪੰਜਾਬ ਦੇ ਵਿੱਚ ਬਹੁਤ ਲੋਕ ਨੇ ਬਹੁਤ ਵੱਡੇ ਰੈਂਕਾਂ ਤੇ ਬਹੁਤ ਵੱਡੇ ਅਫਸਰ ਨੇ ਤੇ ਉਹਨਾਂ ਵਿੱਚੋਂ ਇੱਕ ਸਸਪੈਂਡ ਡੀਆਈਜੀ ਹਰਚਲ ਸਿੰਘ ਭੁੱਲਰ ਵੀ ਹੁੰਦਾ ਹੈ ਜਿਹਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ ਤੇ ਘਰ ਦੇ ਵਿੱਚੋਂ 5-6 ਕਰੋੜ ਰੁਪਇਆ ਕੈਸ਼ ਸੋਨਾ, ਚਾਂਦੀ, ਘੜੀਆਂ ਉਦੋਂ ਬਾਅਦ ਵਿੱਚ ਲੁਧਿਆਣੇ ਵਿੱਚ 2-2 ਕਰੋੜ ਦੀਆਂ 20-22 ਦੁਕਾਨਾਂ ਦੁਬਈ ਦੇ ਵਿੱਚ ਵੱਡੇ-ਵੱਡੇ ਫਲਾਇਟ ਕੈਨੇਡਾ ਦੇ ਵਿੱਚ ਬਹੁਤ ਵੱਡੀ ਪ੍ਰਾਪਰਟੀ ਰਿਸ਼ਤੇਦਾਰਾਂ ਦੇ ਨਾਂ ਤੇ ਬਹੁਤ ਕੁਝ ਫੜਿਆ ਗਿਆ ਅੱਛਾ ਹੁਣ ਇੰਨੀ ਗੱਲ ਕਰਤੀ ਹੁਣ ਮੈਂ ਜਿਹੜੀ ਹਰਾਮਖੋਰੀ ਹੁੰਦੀ ਹੈ ਨਾ ਉਹਦੇ ਥੋੜੀ ਜਿਹੀ ਗੱਲ ਕਰਨੀ ਹੈ ਧਿਆਨ ਦਿਓ ਇੱਕ ਕੋਈ ਪਰਿਵਾਰ ਸੀ ਤੇ ਇਹ ਮਜ਼ਾਕ ਹੈ ਜੀ ਔਰ ਇੱਕ ਘੜੀ ਹੋਈ ਕਿਸੇ ਦੀ ਇੱਕ ਕਹਾਣੀ ਹੈ ਤੁਸੀਂ ਬਹੁਤ ਬਾਰੀ ਸੁਣੀ ਹੋਣੀ ਹੈ ਤੇ ਉਹ ਪਰਿਵਾਰ ਕਹਿੰਦਾ ਕਿਸੇ ਬਾਬੇ ਕੋਲ ਚਲਾ ਗਿਆ ਪਖੰਡੀ ਕੋਲ ਹੁਣ ਜਿਹੜਾ ਪਰਿਵਾਰ ਬਾਬੇ ਕੋਲੇ ਗਿਆ ਸੀ ਉਹ ਕਹਿੰਦਾ ਵੀ ਸਾਡੇ ਘਰ ਔਲਾਦ ਨਹੀਂ ਹੈਗੀ ਉਹ ਵੀ ਪੂਰਾ ਸ਼ਰਾ ਹੀ ਸੀ ਜਾਨਕੀ ਕਹਿ ਲਈ ਤੇ ਅਗੋਂ ਜਿਹੜੇ ਬਾਬੇ ਕੋਲੇ ਗਿਆ ਸੀ ਉਹ ਬਾਬਾ ਵੀ ਸ਼ਰਾ ਸੀ ਉਹ ਕਹਿੰਦਾ ਵੀ ਤੁਹਾਡੇ ਘਰ ਬੱਚਾ ਪੈਦਾ ਹੋਊ ਤੁਹਾਨੂੰ ਔਲਾਦ ਮਿਲ ਜੂ ਪਰ ਪੰਜ ਸੱਤ ਹਰਾਮਖੋਰ ਹੋਣ ਉਹਨਾਂ ਨੂੰ ਪ੍ਰਸ਼ਾਦਾ ਸਿਕਾਉਣਾ ਹੈ ਘਰ ਦੇ ਵਿੱਚ ਬੁਲਾ ਕੇ ਤੇ ਉਹ ਜਦੋਂ ਘਰੇ ਆਇਆ ਘਰ ਵਾਲੇ ਨੂੰ ਕਹਿੰਦਾ ਵੀ ਪੰਜ ਸੱਤ ਹਰਾਮਖੋਰ ਬੰਦੇ ਚਾਹੀਦੇ ਨੇ ਜਿਹਨਾਂ ਨੂੰ ਪ੍ਰਸ਼ਾਦਾ ਸਿਕਾਉਣਾ ਹੈ ਫਿਰ ਭਲਾ ਹੋ ਫਿਰ ਆਪਣੇ ਘਰ ਦੇ ਵਿੱਚ ਔਲਾਦ ਹੋਣੀ ਹੈ ਤੇ ਉਹ ਗਿਆ ਜੀ ਪਿੰਡ ਦੀ ਸਾਥ ਵਿੱਚ ਉੱਥੇ ਕੋਈ ਰਿਟਾਇਰ ਅਫਸਰ ਬੈਠਾ ਸੀ ਉਹ ਕਹਿੰਦਾ ਵੀ ਜੇ 5-7 ਪੁਲਿਸ ਮੁਲਾਜ਼ਮ ਹੋਣ ਉਹਨਾਂ ਨੂੰ ਸਕਾਰ ਨੇ ਪ੍ਰਸ਼ਾਦਾ ਮਾਫ਼ ਕਰਨਾ ਜੀ ਮੈਂ ਕਿਸੇ ਮਹਿਕਮੇ ਨੂੰ ਪੂਰਨ ਤੌਰ ਤੇ ਮਾੜਾ ਨਹੀਂ ਕਹਿੰਦਾ ਔਰ ਲਿਬੜੀਆਂ ਹੋਈਆਂ ਮੱਜਾਂ ਹਰ ਥਾਂ ਤੇ ਹੁੰਦੀਆਂ ਨੇ ਹਰੇਕ ਮਹਿਕਮੇ ਵਿੱਚ ਹਰੇਕ ਡਿਪਾਰਟਮੈਂਟ ਵਿੱਚ ਹੁੰਦੀਆਂ ਨੇ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਹਰਾਮਖੋਰ ਹੈਗੇ ਨੇ ਹਰਾਮਖੋਰੀਆਂ ਕਰਦੇ ਨੇ ਤੇ ਉਹਨੇ ਜਦੋਂ 5-7 ਪੁਲਿਸ ਵਾਲੇ ਲੱਭਣ ਦੀ ਕੋਸ਼ਿਸ਼ ਕੀਤੀ ਵੀ ਜਿਹੜੇ ਸਿਰੇ ਦੇ ਹਰਾਮਖੋਰ ਹੋਣ ਲੱਭੇ ਨਾ ਜੀ ਹੰਜੂ ਜਾ ਕੇ ਕਿਹਾ ਕਰੇ ਵੀ ਮੈਨੂੰ ਹਰਾਮਖੋਰ ਚਾਹੀਦਾ ਹੁਣ ਅਗਲਾ ਕਿਹੜਾ ਪਿੰਡ ਹੈ ਵੀ ਮੈਂ ਹਰਾਮਖੋਰਾਂ ਇੱਕ ਬੰਦਾ ਉਹਨੂੰ ਮਿਲ ਗਿਆ ਪਿੰਡ ਵਿੱਚ ਉਹ ਕਹਿੰਦਾ ਵੀ ਤੈਨੂੰ ਕਿਸੇ ਬਾਬੇ ਨੇ ਕਿਹਾ ਉਹ ਕਹਿੰਦਾ हां ਕਹਿੰਦਾ ਐਂ ਕਰ ਜੇ ਤੇਰਾ ਮੈਂ ਕੰਮ ਸੋਖਾ ਕਰ ਦੇ ਉਹ ਕਹਿੰਦਾ ਜੀ ਦੱਸੋ ਕਹਿੰਦਾ ਪੁਲਿਸ ਵਾਲੇ 5-7 ਹਰਾਮਖੋਰ ਤੈਨੂੰ ਲੋੜ ਹੈ ਤੇ ਬਿਜਲੀ ਮਲਾਜ ਇੱਕੋ ਹੀ ਹਰਾਮਖੋਰ ਲਿਆ ਤੂੰ ਉਹ 5-7 ਦਾ ਇਕੱਲੇ ਕਰ ਪੂਰਾ ਕੰਮ ਮੈਂ ਪਹਿਲੀ ਮਾਫੀ ਮੰਗੀ ਹੈ ਜੀ ਮੈਂ ਸਾਰੇ ਮਹਿਮਨ ਨੂੰ ਕਹਿ ਰਿਹਾ ਜਿਹੜੇ ਹਰਾਮਖੋਰ ਹੈਗੇ ਨੇ ਉਹ ਹੈਗੇ ਆ ਅੱਜ ਵੀ ਹੈਗੇ ਆ ਤੇ ਉਹ ਇੱਕ ਹਰਾਮਖੋਰ ਨੂੰ ਲੱਭ ਲਿਆ ਉਹਨੇ ਪ੍ਰਸ਼ਾਦਾ ਸ਼ਿਕਾਇਤਾ ਉੱਥੇ ਮੁੰਡਾ ਹੋਇਆ ਨਾ ਹੋਇਆ ਮੈਨੂੰ ਕੋਈ ਮਤਲਬ ਨਹੀਂ ਮੈਂ ਗੱਲ ਕਰ ਰਿਹਾ ਵੀ ਹਰਾਮਖੋਰੀ ਦਾ ਰਿਕਾਰਡ ਤੋੜਨ ਵਾਲੇ ਲੋਕ ਹੈਗੇ ਆ ਹੁਣ ਜਿਹੜਾ ਡੀਆਈਜੀ ਸਸਪੈਂਡ ਹਰਜਨ ਸਿੰਘ ਭੁੱਲਰ ਅਰੈਸਟ ਕੀਤਾ ਹੋਇਆ ਜੇਲ੍ਹ ਵਿੱਚ ਬੰਦ ਹੈ ਇਹਨੇ ਖੜਕਾਇਆ ਮਤਲਬ ਹਾਈ ਕੋਰਟ ਦਾ ਦਰਵਾਜ਼ਾ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਹੈ ਕਹਿੰਦਾ ਜੋ ਮੇਰੇ ਘਰੋਂ ਸਮਾਨ ਫੜਿਆ ਗਿਆ ਪੈਸਾ ਫੜਿਆ ਗਿਆ ਸੋਨਾ ਚਾਂਦੀ ਘੜੀਆਂ ਸ਼ਰਾਬ ਦੁਕਾਨਾਂ ਦਵਾਈ ਚ ਪ੍ਰਾਪਰਟੀ ਜਾਂ ਕੈਨੇਡਾ ਵਿੱਚ ਫਲੈਟ ਉਹ ਕਹਿੰਦਾ ਮੇਰਾ ਨਹੀਂ ਕੁਝ ਹੈਗਾ ਮੇਰੇ ਘਰੋਂ ਜੋ ਕੁਝ ਸੀਬੀਆਈ ਨੇ ਫੜਿਆ ਉਹ ਮੇਰਾ ਨਹੀਂ ਹੈਗਾ ਤੇ ਦੇਖੋ ਹਰਾਮਖੋਰੀ ਦਾ ਰਿਕਾਰਡ ਤੋੜਤਾ ਨਾ ਡੀਆਈਜੀ ਭੁੱਲਰ ਨੇ ਆਛਾ ਇਹ ਜਿਹੜਾ ਸੀਵੀਆਈ ਨੇ ਸਭ ਕੁਝ ਫੜਿਆ ਨਾ ਇਹ ਪਤਾ ਕੀ ਦਾ ਇਹ ਕੋਈ ਚਿੱਟੇ ਵਾਲਾ ਗਿਆ ਉਹ ਕਰੋੜ ਰੁਪਇਆ ਘਰੇ ਰੱਖਿਆ ਆ ਤੇ ਕਿਸੇ ਨੂੰ ਜ਼ਮੀਨ ਤੇ ਕਬਜ਼ਾ ਕਰਾਉਣਾ ਸੀ ਉਹ ਕਰੋੜ ਘਰੇ ਰੱਖਿਆ ਆ ਕੋਈ ਪੁੱਕੀ ਵਾਲਾ ਕੋਈ ਫੀਮ ਵਾਲਾ ਕੋਈ ਫਰੋਤੀ ਵਾਲਾ ਉਹ ਪੈਸਾ ਸੀ ਇਹਦਾ ਨਹੀਂ ਸੀ ਇਹ ਤਾਂ ਘਰੇ ਉਦਾਂ ਹੀ ਪਿਆ ਸੀ ਉਦਾਂ ਹੀ ਕੋਈ ਰੱਖ ਗਿਆ ਭੁੱਲਿਆ ਪੜ ਗਿਆ ਬੋਰੀ ਚ ਪਾ ਕੇ ਸੋਨਾ ਰੱਖ ਗਿਆ ਕੜੀਆਂ ਰੱਖ ਗਿਆ ਤੇ ਉਦਾਂ ਹੀ ਕਿਸੇ ਨੇ ਫਲੈਟਾਂ ਦੀ ਰਜਿਸਟਰੀ ਕਰਾ ਕੇ ਉਹ ਘਰੇ ਰਜਿਸਟਰੀਆਂ ਰੱਖਤੀਆਂ ਜਣ ਕੇ ਇਹ ਹਰਾਮ ਖੂਰੀ ਦਾ ਜਿਹੜਾ ਰਿਕਾਰਡ ਸੀ ਨਾ ਸੇਸਪੈਂਡ ਡੀਆਈਜੀ ਭੁੱਲਰ ਨੇ ਤੋੜ ਦਿੱਤਾ ਚੈਲੰਜ ਕੀਤਾ ਸੀ ਵੀਆਈ ਨੂੰ ਕਹਿੰਦਾ ਇੱਕੋ ਅਪਰਾਧ ਲਈ ਦੋ ਐਫਆਈਆਰ ਦਰਜ ਨਹੀਂ ਕੀਤੀਆਂ ਜਾ ਸਕਦੀਆਂ ਵੀ ਅਪਰਾਧ ਇੱਕੋ ਹੀ ਹੈ ਮੇਰਾ ਇੱਕ ਅਪਰਾਧ ਕੀ ਹੈ ਕਹਿੰਦਾ ਮੇਰਾ ਬਸ ਐਮੀ 200 ਕਰੋੜ ਰੁਪਏ ਦੀ ਪ੍ਰਾਪਰਟੀ ਮੇਰੀ ਇੰਡੀਆ ਵਿੱਚ ਹੈ ਤੇ 50 ਕਰੋੜ ਦੀ ਕੈਨੇਡਾ ਵਿੱਚ ਹੈ 60 ਕਰੋੜ ਦੀ ਦੁਬਈ ਵਿੱਚ ਹੈ ਤੇ 20 ਕਰੋੜ ਦੀ ਲੁਧਿਆਣੇ ਵਿੱਚ ਹੈ ਕੁਝ ਰਿਸ਼ਤੇਦਾਰਾਂ ਦੇ ਨਾਂ ਤੇ ਹੈ ਮੇਰੇ ਕੋਲ ਤਾਂ ਮਾੜੀ-ਮੋਟੀ ਪ੍ਰਾਪਰਟੀ ਹੈ ਤੇ ਸ਼ੀ ਵੀ ਆਈ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਹੈ ਤੇ ਹੁਣ ਕੀ ਜੇ ਮੰਨ ਲੋ ਗੱਲ ਮੰਨ ਲੋ ਗੱਲ ਕੁਝ ਮੈਂ ਕਹਿੰਦੇ ਸੋਨੇ ਦਾ ਹਿਰਨ ਹੁੰਦਾ ਜਾਂ ਸੋਨੇ ਦੀ ਲੰਕਾ ਹੈਗੀ ਆ ਹੈਗੇ ਨਹੀਂ ਮੰਨ ਲਓ ਬੀ ਜੇ ਇਹਨੂੰ ਰਿਹਾ ਕਰ ਦਿੱਤਾ ਜਾਵੇ ਜਣ ਕੇ ਇਹ ਅਦਾਲਤ ਦੇ ਵਿੱਚ ਕੇਸ ਜਿੱਤ ਜਾਵੇ ਅਦਾਲਤ ਇਹਨੂੰ ਬਾਏ ਜਿੱਤ ਬਰੀ ਕਰ ਦੇਵੇ ਫਿਰ ਇਹ ਬੰਦਾ ਨੌਕਰੀ ਕਰੂਗਾ ਕਰੂਗਾ ਨੌਕਰੀ ਅਸਾਂ ਜਦੋਂ ਉਹ ਆਪਣੇ ਅਹੁਦੇ ਤੇ ਜਾ ਕੇ ਬੈਠੂਗਾ ਉਥੇ ਇਹਦਾ ਜੀ ਲੱਗਜੂ ਜਿਹੜੇ ਬੰਦੇ ਕੋਲੋਂ 5-700 ਕਰੋੜ ਰੁਪਇਆ ਖੋਹ ਲਿਆ ਹੋਵੇ ਤੇ ਉਹ ਬੰਦਾ 2.5 ਲੱਖ ਰੁਪਇਆ ਮਹੀਨੇ ਵਾ ਤੇ ਨੌਕਰੀ ਦੁਆਰਾ ਕਰ ਸਕਦਾ ਹੈ ਬਿਲਕੁਲ ਨਹੀਂ আচ্ছা ਜਿਹੜਾ ਬੰਦਾ ਨਾ ਇਹ ਕਹਿੰਦਾ ਹੋਵੇ ਮੈਂ ਤਖਤ ਤੇ ਬੈਠਾਂ ਮੈਂ ਰਾਜਾਂ ਤੇ ਜੇ ਉਹ ਬੰਦੇ ਨੂੰ ਚਾਲ 2 ਸਾਲ ਬਾਅਦ ਦੇ ਜੇਲ੍ਹ ਵਿੱਚ ਬੰਦ ਕਰ ਦਿਓ ਉਹਦਾ ਜਿਹੜਾ ਰਾਜਿਆਂ ਵਾਲਾ ਕੀੜਾ ਹੁੰਦਾ ਨਾ ਤਖਤ ਤੇ ਬੈਠਣ ਵਾਲਾ ਉਹ ਮਰ ਜਾਂਦਾ ਉਹ ਹਾਲਾਤ ਉਹ ਕਰਤੂਤ ਇਹ ਡੀ ਆਈ ਜੀ ਪੁਲਰ ਵਰਗਿਆਂ ਦੀ ਹੈ ਕਮਾਲ ਕਰਤੀ ਦੇਖੋ ਕਿੰਨੀ ਸਫਾਈ ਦੇ ਨਾਲ ਝੂਠ ਬੋਲਿਆ ਇਹ ਪੂਰਾ